ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਾਰ ਦਸੰਬਰ ਵਾਲੇ ਦਿਨ ਭਗਤ ਸੈਣ ਜੀ ਦਾ ਜਨਮ ਦਿਨ ਹੈ ਜੀ। ਕੌਣ ਸਨ ਭਗਤ ਸੈਣ ਜੀ? ਭਗਤ ਸੈਣ ਜੀ ਜੀ ਦਾ ਇੱਕ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਛੇ ਸੌ ਪਚਾਨਵੇਂ ਅੰਗ ਦੇ ਰਾਗ ਧਨਾਸਰੀ ਦੇ ਵਿੱਚ ਦਰਜ ਹੈ। ਭਗਤ ਸੈਣ ਜੀ ਦਾ ਜਨਮ ਤੇਰਾਂ ਸੌ ਨੱਬੇ ਈਸਵੀ ਵਿੱਚ ਹੋਇਆ ਅਤੇ ਇਹਨਾਂ ਦਾ ਅੰਤਿਮ ਸਮਾਂ ਚੌਦਾਂ ਸੌ ਅਠਾਸੀ ਈਸਵੀ ਹੈ। ਦੱਸਿਆ ਜਾਂਦਾ ਹੈ ਕਿ ਭਗਤ ਸੈਣ ਜੀ ਬਿਦਰ ਦੇ ਰਾਜਾ ਜੀ ਦੇ ਸ਼ਾਹੀ ਨਾਈ ਸਨ। ਉਸ ਵੇਲੇ ਦੇ ਪ੍ਰਮੁੱਖ ਜੋ ਸੰਤ ਸਨ, ਗਣੇਸ਼ਵਰ ਦੇ ਇਹ ਭਗਤ ਸਨ। ਇਤਿਹਾਸ ਵਿੱਚ ਦੱਸਿਆ ਜਾਂਦਾ ਹੈ ਕਿ ਭਗਤ ਸੈਣ ਜੀ ਬਿਰਦ ਦਾ ਜੋ ਰਾਜਾ ਸੀ, ਉਸਦੇ ਸ਼ਾਹੀ ਨਾਈ ਸਨ। ਇੱਕ ਦਿਨ ਦੱਸਿਆ ਜਾ ਰਿਹਾ ਹੈ ਕਿ ਉਹ ਭਗਤੀ ਵਿੱਚ ਇੰਨੇ ਲੀਨ ਹੋ ਗਏ ਸਨ ਕਿ ਉਹਨਾਂ ਤੋਂ ਉੱਥੇ ਜਦੋਂ ਰਾਜੇ ਨੇ ਬੁਲਾਇਆ ਤਾਂ ਉਹ ਨਾ ਜਾ ਸਕੇ। ਬਾਅਦ ਦੇ ਵਿੱਚ ਉਹਨਾਂ ਦੇ ਸੇਵਕ ਉਹਨਾਂ ਨੂੰ ਲੈਣ ਵਾਸਤੇ ਆਏ ਤਾਂ ਜਦੋਂ ਉੱਥੇ ਗਏ, ਭਗਤ ਜੀ ਨੇ ਉਹਨਾਂ ਦਾ ਜੋ ਨਾਈ ਵਾਲਾ ਕੰਮ ਸੀ, ਜੋ ਵੀ ਉਸ ਤਰ੍ਹਾਂ ਫੇਰਨ ਲੱਗੇ, ਤਾਂ ਸੀਸੇ ਦੇ ਵਿੱਚ ਉਹਨਾਂ ਨੂੰ ਇੱਦਾਂ ਲੱਗਿਆ ਭਗਵਾਨ ਜੀ ਦਾ ਰੂਪ ਸੀਸੇ ਦੇ ਵਿੱਚ ਰਾਜੇ ਨੂੰ ਨਜ਼ਰ ਆਇਆ। ਅਤੇ ਜਦੋਂ ਉਹ ਮਾਲਿਸ਼ ਕਰਨ ਲੱਗੇ ਤਾਂ ਜੋ ਜਿਸ ਵਿੱਚ ਤੇਲ ਪਾਇਆ ਸੀ, ਉਸ ਵਿੱਚ ਵੀ ਉਹਨਾਂ ਨੂੰ ਉਸੇ ਤਰ੍ਹਾਂ ਹੀ ਪ੍ਰਤੀਤ ਹੋਇਆ ਅਤੇ ਰਾਜਾ ਸਮਝ ਗਿਆ ਕਿ ਇਹ ਕੋਈ ਪਹੁੰਚਿਆ ਹੋਇਆ ਹੀ ਮਹਾਂਪੁਰਸ਼ ਹਨ ਅਤੇ ਰਾਜੇ ਨੇ ਵੀ ਜੋ ਕਿ ਧਰਮ ਦਾ ਰਸਤਾ ਚੁਣ ਲਿਆ ਸੀਗਾ। ਕਹਿੰਦੇ ਹਨ ਕਿ ਇਹ ਭਗਤ, ਇਹ ਸੰਤ ਗਣੇਸ਼ਵਰ ਦੇ ਭਗਤ ਸਨ। ਵਿਠਲ ਨਾਥ ਦੀ ਉਸਤਤ ਵਿੱਚ ਮਰਾਠੀ ਭਾਸ਼ਾ ਵਿੱਚ ਅਨੇਕ ਹੀ ਅਭੰਗਾਂ ਦੀ ਰਚਨਾ ਕੀਤੀ। ਭਗਤ ਸੈਣ ਜੀ ਦੇ ਪਿਤਾ ਜੀ ਦਾ ਨਾਮ ਮੁਕੰਦ ਰਾਏ ਅਤੇ ਮਾਤਾ ਜੀ ਦਾ ਨਾਮ ਜੀਵਨੀ ਦੇਵੀ ਸੀ। ਇੱਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਆਪਣੇ ਪੇਜ ਨੂੰ ਫੋਲੋ ਕਰ ਲਓ, YouTube ਤੇ ਦੇਖ ਰਹੇ ਹੋ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।